ਜੇ ਤੁਸੀਂ ਭਾਈ ਨਰਾਇਣ ਸਿੰਘ ਚੌੜੇ ਨੂੰ ਛੇਕੋਗੇ ਤੇ ਨਾਲ ਬਗੀਚਾ ਸਿੰਘ ਰੱਤਾ ਖੇੜਾ ਨੂੰ ਵੀ ਛੇਕਣ ਦਾ ਨਾਮ ਲਿਖ ਲਿਆ ਜੇ, ਕਿਉਂਕਿ ਮੈਂ ਨਰਾਇਣ ਸਿੰਘ ਚੌੜਾ ਹਾਂ। ਪਤਾ ਨਹੀਂ ਕਿੰਨੇ ਕੁ ਨਰਾਇਣ ਸਿੰਘ ਚੌੜੇ ਤਿਆਰ ਨੇ, ਕਿਉਂਕਿ ਸਿੱਖ ਕੌਮ ਬਖਸ਼ਦੀ ਨਹੀਂ। ਬਾਦਲ ਹੋਣੀ ਬਰਾਬਰ ਦੇ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਾਉਣ ਵਾਲਿਆਂ ਦੇ ਨਾਲ ਸਪੋਰਟਰ ਦੇ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਗੀਚਾ ਸਿੰਘ ਰੱਤਾ ਖੇੜਾ। ਮੈਂ ਇੱਕ ਸਭ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ, ਦੇਸ਼ ਪੰਜਾਬ ਦੀ ਸੰਗਤ, ਸਾਰਿਆਂ ਨਾਲ ਇੱਕ ਮੈਂ ਜ਼ਰੂਰੀ ਬੇਨਤੀ ਕਰਨ ਲੱਗਾ ਭਾਈ ਨਰਾਇਣ ਸਿੰਘ ਚੌੜਾ ਬਾਰੇ। ਭਾਈ ਨਰਾਇਣ ਸਿੰਘ ਚੌੜਾ ਨੂੰ ਗਲਤ ਕਹਿਣਾ ਜਾਂ ਉਹਨੂੰ ਸ਼੍ਰੋਮਣੀ ਕਮੇਟੀ ਵੱਲੋਂ ਕਹਿਣਾ ਵੀ ਪੰਥ ਛੇਕ ਦਿੱਤਾ ਜਾਏ, ਇਹ ਸਭ ਕੁਝ ਦੁਖਦਾਈ ਗੱਲਾਂ ਨੇ। ਮੈਂ ਭਾਈ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਕਾਫੀ ਵਿਚਰੇ ਹਾਂ, ਅਸੀਂ ਕਾਫੀ ਸਮਾਗਮਾਂ ਤੇ ਜਾਂਦੇ ਰਹੇ ਹਾਂ, ਇਕੱਠੇ ਰਹੇ ਹਾਂ। ਉਹਨਾਂ ਦੀ ਸੋਚ ਬੜੀ ਉੱਚੀ ਸੁੱਚੀ ਸੋਚ ਹੈ, ਬੜੇ ਵੱਡੇ ਲਿਖਾਰੀ ਨੇ ਤੇ ਸਿੱਖ ਧਰਮ ਲਈ ਬਹੁਤ ਚਿੰਤਕ ਨੇ। ਉਹ ਚਿੰਤਤ ਨੇ। ਉਹਨਾਂ ਦੀ ਸਾਰੀ ਉਮਰ ਜਿਹੜੀ ਆ ਜੇਲ੍ਹਾਂ ਵਿੱਚ ਲੰਘ ਗਈ। ਇਸ ਬੁਢਾਪੇ ਵਿੱਚ ਆ ਕੇ ਸਾਰੇ ਤੇ ਹਰੇਕ ਆਪਣੇ ਘਰ ਬਹਿਣ ਦੀ ਕੋਸ਼ਿਸ਼ ਕਰਦਾ ਵੀ ਮੈਂ ਜੋ ਕਮਾਈ ਕੀਤੀ ਮੈਂ ਜਾਂ ਮੈਂ ਆਪਣੇ ਬੱਚਿਆਂ ਦੇ ਸਹਾਰੇ ਤੇ ਐਸ਼ ਕਰਾਂ, ਵਿਦੇਸ਼ਾਂ 'ਚ ਘੁੰਮਾਂ। ਕੋਈ ਇਹ ਕੋਈ ਇਹ ਵੀ ਕੋਈ ਆਮ ਘਰ ਦਾ ਸਿੰਘ ਨਹੀਂ, ਵਧੀਆ ਜ਼ਮੀਨ ਜਾਇਦਾਦ ਆ, ਦੋਵੇਂ ਬੇਟੇ ਵਕੀਲ ਆ, ਬਹੁਤ ਪੜ੍ਹਿਆ ਲਿਖਿਆ। ਉਹਦੇ ਮਨ 'ਚ ਜਿਹੜਾ ਦਰਦ ਸੀ ਨਾ, ਉਹ ਦਰਦ ਲੈ ਕੇ ਉਹਨੇ ਇਹ ਕੰਮ ਕੀਤਾ। ਤੇ ਸਾਰੇ ਸਿੱਖਾਂ ਨੂੰ ਇਹ ਗੱਲ ਦਾ ਦਰਦ ਸੀਗਾ ਵੀ ਇੱਕ ਉਹ ਸ਼ਰੇਆਮ ਜਦੋਂ ਮੰਨ ਰਿਹਾ ਨਾ ਵੀ ਹਾਂ ਮੈਂ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ, ਤੇ ਰੂਹ ਜਿਹੜੀ ਹੈ ਨਾ ਉਹ ਰੋਂਦੀ ਹੈ ਵੀ ਇਹਨਾਂ ਨੂੰ ਰਾਜ ਭਾਗ ਦਿੱਤਾ ਸੀ ਤੇ ਇਹਨਾਂ ਨੇ ਸਾਡੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਇਹਨਾਂ ਨੇ ਉਹ ਬੁੱਚੜਾਂ ਨੂੰ ਪ੍ਰਮੋਸ਼ਨ ਦਿੱਤੀਆਂ ਜਿਨ੍ਹਾਂ ਨੇ ਸਿੱਖ ਕੌਮ ਦੇ ਆਗੂਆਂ ਨੂੰ ਕੋਹ ਕੋਹ ਕੇ ਮਾਰਿਆ। ਸਾਡੇ ਨਾਲ ਤੇ ਬੀਤੀ ਹੈ ਨਾ, ਸਾਡੇ ਨਾਲ ਤਾਂ ਪੁਲਿਸ ਨਾਲ ਕੀਤੀ ਹੈ। ਇਹਨਾਂ ਬਾਦਲ ਦੇ ਰਾਜ ਵਿੱਚ ਮੇਰੇ ਤੇ ਦਸ ਕੇਸ ਪਏ ਨੇ। ਮੇਰਾ ਇੰਟਰੋਗੇਸ਼ਨ ਜਿਹੜਾ ਹੋਇਆ ਨਾ, ਜਿਹੜਾ ਮੈਨੂੰ ਪੁੱਠਾ ਲਟਕਾਇਆ, ਕਰੰਟ ਲਾਇਆ, ਜੋ ਕੁਛ ਮੇਰੇ ਨਾਲ ਜੋ ਬੀਤੀ, ਇਹ ਬਾਦਲ ਦੇ ਰਾਜ ਵਿੱਚ ਬੀਤੀ ਹੈ ਮੇਰੇ ਨਾਲ। ਇਹ ਨਹੀਂ ਵੀ ਇਕੱਲੇ ਕਾਂਗਰਸ ਦੇ ਰਾਜ ਨਾਲ, ਇਹਨਾਂ ਦੇ ਰਾਜ 'ਚ ਬੀਤੀ ਮੇਰੇ ਨਾਲ। ਇਹ ਐਡੇ ਬੁੱਚੜ ਕਿਸਮ ਦਾ ਬਾਦਲ ਪਰਿਵਾਰ ਆ। ਤੇ ਜੇ ਉਹਨੂੰ ਜੇ ਚੌੜਾ ਸਾਹਿਬ ਦੇ ਮਨ ਵਿੱਚ ਦੁੱਖ ਆਇਆ ਤੇ ਉਹਨਾਂ ਨੇ ਕੋਈ ਕਾਰਵਾਈ ਕੀਤੀ ਆ ਤੇ ਉਹਨੂੰ ਇਹ ਵੱਖ-ਵੱਖ ਰੂਪ ਦੇਣਾ। ਮੈਂ ਜਥੇਦਾਰ ਸਾਹਿਬਾਂ ਨੂੰ ਅੱਗੇ ਬੇਨਤੀ ਕਰਨਾ ਵੀ ਜੇ ਤੁਸੀਂ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਵਾਸਤੇ ਕੋਸ਼ਿਸ਼ ਕੀਤੀ, ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬਾਨਾਂ ਨੂੰ ਮੈਂ ਬਹੁਤ ਸਤਿਕਾਰ ਕਰਦਾ, ਬੇਨਤੀ ਕਰਦਾ ਵੀ ਜੇ ਤੁਸੀਂ ਭਾਈ ਨਰਾਇਣ ਸਿੰਘ ਚੌੜੇ ਨੂੰ ਛੇਕੋਗੇ ਤੇ ਨਾਲ ਬਗੀਚਾ ਸਿੰਘ ਰੱਤਾ ਖੇੜਾ ਨੂੰ ਵੀ ਛੇਕਣ ਦਾ ਨਾਮ ਲਿਖ ਲਿਆ ਜੇ, ਕਿਉਂਕਿ ਮੈਂ ਭਾਈ ਨਰਾਇਣ ਸਿੰਘ ਚੌੜਾ ਹਾਂ, ਮੈਂ ਭਾਈ ਨਰਾਇਣ ਸਿੰਘ ਚੌੜੇ ਦੀ ਸਪੋਰਟ ਕਰਦਾ ਹਾਂ ਤੇ ਮੇਰਾ ਵੀ ਨਾਮ ਵਿੱਚ ਨਾ ਲਿਖਿਆ ਜਾਵੇ।
ਇਹ ਹੁਣ ਹੋਰ ਜਿਹੜੀ ਸਿੱਖ ਸੰਗਤ ਆ, ਉਹ ਵੀ ਆਪਣੇ ਆਪਣੇ ਵਿਊ ਦੱਸੇਗੀ, ਕਿਉਂਕਿ ਭਾਈ ਨਰਾਇਣ ਸਿੰਘ ਚੌੜੇ ਨੇ ਕੋਈ ਵੀ ਗਲਤ ਕੰਮ ਨਹੀਂ ਕੀਤਾ। ਉਹਨਾਂ ਨੇ ਜਿਹੜਾ ਮਨ 'ਚ ਦਰਦ ਸੀ, ਉਹਦੇ ਮੁਤਾਬਕ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਸਫਲ ਹੋਣਾ ਨਾ ਹੋਣਾ ਵੱਖਰੀ ਗੱਲ ਆ। ਪਤਾ ਨਹੀਂ ਕਿੰਨੇ ਕੁ ਨਰਾਇਣ ਸਿੰਘ ਚੌੜੇ ਤਿਆਰ ਨੇ, ਕਿਉਂਕਿ ਸਿੱਖ ਕੌਮ ਬਖਸ਼ਦੀ ਨਹੀਂ। ਇਹ ਭਾਵੇਂ ਰਾਜ ਭਾਗ ਲੈ ਲੇ, ਹੁਣ ਭਾਵੇਂ ਭਗਵੰਤ ਮਾਨ ਆ ਰਿਹਾ, ਜੇ ਇਹਨੇ ਵੀ ਕੋਈ ਇਹੀਆਂ ਗੱਲਾਂ ਕੀਤੀਆਂ ਜਿਹੜੀਆਂ ਜਿਹੜੇ ਵੀ ਸਰਕਾਰ ਚ ਆ ਕੇ, ਕਦੀ ਬਖਸ਼ਦੇ ਨਹੀਂ। ਇਹ ਅਕਾਲੀ ਸਮਝਦੇ ਹੋਣਗੇ ਵੀ ਸਾਨੂੰ ਬਖਸ਼ ਲਾਂਗੇ, ਬਖਸ਼ਿਆ ਜਾਏਗਾ, ਕੌਮ ਬਖਸ਼ ਦੇਗੀ? ਬਿਲਕੁਲ ਨਹੀਂ। ਸਮਾਂ ਆਉਣ ਦਿਓ, ਰਾਜ ਆਉਣ ਦਿਓ ਸਾਡੇ ਹੱਥ, ਇਹਨਾਂ ਦੀਆਂ ਛਾਲਾਂ ਚੁਕਾਣੀਆਂ ਇਹਨਾਂ ਦੀਆਂ ਬਾਦਲ ਪਰਿਵਾਰ ਦੀਆਂ। ਇਹ ਤੇ ਨਾ ਇਹਨਾਂ ਦੇ ਜਿਹੜੇ ਹਾਲਾਤ ਇਹਨਾਂ ਦੇ ਹੋਣੇ ਨੇ, ਵੇਖਦੇ ਰਹੋ ਤੁਸੀਂ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਸਿੱਖ ਕੌਮ ਤੇ। ਉਹਨਾਂ ਨੂੰ ਮਾਫੀ ਦੋ। ਜਿਹੜੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਪਾੜਿਆ, ਜਿਨ੍ਹਾਂ ਨੇ ਗ੍ਰੰਥ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ, ਇਹਨਾਂ ਨੇ ਉਹਨਾਂ ਨੂੰ ਬਚਾਇਆ ਇਹਨਾਂ ਦੀ ਸਰਕਾਰ ਹੁੰਦਿਆਂ। ਇਹ ਜ਼ਰੂਰ ਹੈ ਜਿਹੜੀ ਕਲੀਅਰ ਗੱਲ ਮੈਂ ਕਹਿਣ ਲੱਗਾ ਇਹ ਚ ਹੋਰ ਮੈਂ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਨਹੀਂ, ਉਹਦੇ ਬੇਅਦਬੀ ਕਰਾਉਣ ਵਿੱਚ ਕੋਈ ਹੱਥ ਨਹੀਂ ਬਾਦਲਾਂ ਦਾ। ਇਹ ਮੈਂ ਗੱਲ ਕਹਿਣੀ ਚਾਹੁੰਦਾ, ਸਪਸ਼ਟ ਸਾਫ਼ ਕਹਿਣੀ ਚਾਹੁੰਦਾ, ਕਿਉਂਕਿ ਕੋਈ ਵੀ ਰਾਜ ਦੇ ਵਿੱਚ ਕੰਮ ਕਰਾਉਣਾ ਚਾਹੁੰਦਾ ਨਹੀਂ, ਪਰ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਕਿਹਨਾਂ ਨੇ ਕਰਾਇਆ ਤੇ ਉਹਨਾਂ ਨੂੰ ਬਚਾਉਣ ਤੇ ਲੱਗ ਗਏ ਇਹ ਵੀ ਸਿੱਖਾਂ ਦੀਆਂ ਵੋਟਾਂ ਪੈ ਜਾਣਗੀਆਂ ਕਿਤੇ, ਸਾਡੀਆਂ ਇਹ ਵੋਟਾਂ ਖਰਾਬ ਨਾ ਹੋਣ। ਇਹਨਾਂ ਨੇ ਉਹ ਦੋਸ਼ੀਆਂ ਨੂੰ ਬਚਾਇਆ ਤੇ ਦੋਸ਼ੀਆਂ ਨੂੰ ਬਚਾਉਣ ਵਾਲਾ ਸਭ ਤੋਂ ਵੱਡਾ ਦੋਸ਼ੀ ਹੁੰਦਾ ਹੈ। ਜਿਹੜਾ ਦੋਸ਼ੀਆਂ ਨੂੰ ਬਚਾਵੇ, ਜਿਹੜਾ ਪਨਾਹ ਦੇਵੇ, ਕਾਨੂੰਨ ਨੇ ਕਾਨੂੰਨ ਨੇ ਨਾ, ਜਿਹੜਾ ਦੋਸ਼ ਕਰਨ ਵਾਲੇ ਨੂੰ ਪਨਾਹ ਦੇਵੇ, ਉਹ ਤੇ ਵੀ ਕੇਸ ਪੈਂਦਾ ਹੈ। ਇਸ ਕਰਕੇ ਇਸ ਕਰਕੇ ਬਾਦਲ ਹੋਣੀ ਬਰਾਬਰ ਦੇ ਦੋਸ਼ੀ ਨੇ, ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਾਉਣ ਵਾਲਿਆਂ ਦੇ ਨਾਲ ਸਪੋਰਟਰ ਦੇ ਕੇ ਫਿਰ ਸਰਸੇ ਵਾਲੇ ਨੂੰ ਮਾਫੀ ਦੇਣਾ, ਜਿਨੇ ਇਹ ਸਭ ਕੁਝ ਕਰਾਇਆ, ਅਕਾਲ ਤਖਤ ਜਥੇਦਾਰ ਨੂੰ ਘਰ ਬੁਲਾ ਕੇ ਉਹਨਾਂ ਤੋਂ ਮਾਫੀ ਦਵਾਣੀ, ਇਹ ਸਾਰੇ ਦੇ ਇਹ ਬਾਦਲ ਪਰਿਵਾਰ ਦੋਸ਼ੀ ਏ। ਤੇ ਕਿਹੜਾ ਸਿੱਖ ਇਹ ਗੱਲ ਜਰ ਜੂਗਾ? ਮੈਂ ਕਹਾਂਗਾ ਉਹ ਉਹ ਸਿੱਖ ਹੀ ਨਹੀਂ ਹੋ ਸਕਦਾ। ਜਿਨ੍ਹਾਂ ਨੇ ਬਾਦਲਾਂ ਨੂੰ ਸਪੋਰਟ ਕਰਦੇ ਰਹੇ ਨਾ, ਉਹਨਾਂ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜਿਹੜੇ ਇਹ ਘਟਨਾ ਤੋਂ ਬਾਅਦ ਜਦੋਂ ਇਹਨੇ ਮਾਫੀਆਂ ਮੰਗ ਲਈਆਂ ਨੇ, ਮਨਜ਼ੂਰ ਕਰ ਲਿਆ, ਤੇ ਜਿਹੜੇ ਵੀ ਇਹਦੇ ਸਪੋਰਟਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਗੁਰੂ ਘਰਾਂ ਜਾ ਕੇ ਸੇਵਾ ਲੈ ਲੈਣੀ ਚਾਹੀਦੀ ਆ, ਮਾਫੀ ਮੰਗਣੀ ਚਾਹੀਦੀ ਆ, ਗੁਰੂ ਤੋਂ ਭੁੱਲ ਬਖਸ਼ਾ ਲੈਣੀ ਚਾਹੀਦੀ ਆ, ਨਹੀਂ ਤੇ ਤੁਹਾਡੇ ਹਾਲਾਤ ਵੀ ਮਾੜੇ ਹੋਣਗੇ। ਇਹ ਸੁਣ ਲਓ। ਤੇ ਮੈਂ ਹਾਂ ਭਾਈ ਨਰਾਇਣ ਸਿੰਘ ਚੌੜਾ, ਤੇ ਜੇ ਭਾਈ ਨਰਾਇਣ ਸਿੰਘ ਚੌੜੇ ਨੂੰ ਪੰਥ ਤੋਂ ਛੇਕਣਾ ਤੇ ਮੈਨੂੰ ਪਹਿਲਾਂ ਛੇਕਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਗੀਚਾ ਸਿੰਘ ਰਤਾਖੇੜਾ, ਪਰ ਹੁਣ ਤੁਸੀਂ ਮੈਨੂੰ ਨਰਾਇਣ ਸਿੰਘ ਚੌੜਾ ਕਹਿ ਸਕਦੇ ਹੋ। ਜੇ ਭਾਈ ਨਰਾਇਣ ਸਿੰਘ ਚੌੜਾ ਤੇ ਕਾਰਵਾਈ ਹੋਈ ਤੇ ਮੇਰੇ ਤੇ ਵੀ ਨਾਲ ਬਰਾਬਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।